ਵੀਡੀਓ ਸਾਡੇ ਕੋਲ ਸਿੰਘਾਂ ਨੇ ਪਹੁੰਚਾਈ ਸੀ ਤੇ ਚਲੋ ਸਾਡਾ ਫਰਜ਼ ਬਣਦਾ ਰਿਐਕਟ ਕਰਨ ਦਾ, ਤੇ ਅਸੀਂ ਉਦੋਂ ਪ੍ਰਸ਼ਾਸਨ ਨੂੰ ਵੀ ਪਹਿਲਾਂ ਅਪੀਲ ਕੀਤੀ ਸੀ ਵੀ ਇਦਾਂ ਦਾ ਕੁਝ ਹੋਵੇ ਨਾ, ਪਰ ਜਿਹੜੇ ਪ੍ਰਬੰਧਕ ਸੀਗੇ ਸਾਡਾ ਉਹਨਾਂ ਨਾਲ ਬਾਅਦ ਚ ਵਿਚਾਰਾਂ ਵੀ ਹੋਈਆਂ, ਫੋਨਾਂ ਤੇ ਵੀ ਗੱਲ ਹੋਈ, ਤੇ ਉਹਨਾਂ ਨੂੰ ਬੜੇ ਸਿੱਧੇ ਲਫ਼ਜ਼ਾਂ 'ਚ ਇਹ ਗੱਲ ਸਮਝਾਈ ਸੀ ਵੀ ਇਹ ਖੁਸਰਿਆਂ ਦੀ ਧਰਤੀ ਨਹੀਂ ਹੈਗੀ, ਇਹ ਯੋਧਿਆਂ ਦੀ ਧਰਤੀ ਨੇ, ਇਹ ਸ਼ਹੀਦਾਂ ਦੀਆਂ ਧਰਤੀਆਂ ਨੇ, ਇਹ ਮਝੈਲ ਨੇ, ਇਹ ਉਹ ਨਹੀਂ ਹੈਗੇ, ਸਟੂਲੇ ਨਹੀਂ ਹੈਗੇ। ਤੋ ਚਲੋ ਉਹਨਾਂ ਨੇ ਸਮਝ ਲਈ ਗੱਲ ਨੂੰ, ਬੜੇ ਪ੍ਰੇਮ ਪਿਆਰ ਨਾਲ ਸਮਝ ਲਈ, ਠੀਕ ਆ, ਬਹੁਤ ਵਧੀਆ ਹੋਇਆ, ਕਿਉਂਕਿ ਅਸੀਂ ਵੀ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਚਾਹੁੰਦੇ, ਬਟ ਜੇ ਕਿਤੇ ਉਹ ਆਉਂਦੇ ਤੇ ਫਿਰ ਦੱਸਿਆ ਤੁਹਾਨੂੰ ਵੀ ਇਹਨਾਂ ਡਾਂਗਾਂ ਨੂੰ ਤੇਲ ਅਸੀਂ ਜਿਹੜਾ ਲਾਇਆ ਉਹ ਇਹੋ ਜਿਹੇ ਲੋਕਾਂ ਵਾਸਤੇ ਲਾਇਆ, ਕਿਉਂਕਿ ਜੇ ਇਦਾਂ ਪਿਰਤ ਪਾ ਦਈਏ ਨਾ ਆਪਾਂ ਤਾਂ ਫਿਰ ਬੜੀ ਮਾੜੀ ਪੈ ਜਾਊ। ਗੱਲ ਸਮਝੋ ਤੁਸੀਂ, ਗੱਲ ਇੱਥੇ ਠੀਕ ਆ, ਉਹ ਕਹਿੰਦੇ ਵੀ ਅਸੀਂ ਆਪਣੇ ਹੱਕਾਂ ਦੀ ਕਰਦੇ ਹਾਂ, ਹੱਕਾਂ ਲਈ ਲੜ ਰਹੇ ਹਾਂ, ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਪਹਿਲੀ ਗੱਲ ਤਾਂ ਕਿਹੜੇ ਹੱਕ ਸਾਨੂੰ ਉਹ ਸਮਝ ਨਹੀਂ ਆਉਂਦੇ, ਕੁਦਰਤ ਤੋਂ ਉਲਟ ਕੰਮ ਸਾਰਾ ਕਰ ਰਹੇ ਨੇ। ਲੀਗਲੀ ਹੋ ਸਕਦਾ ਕਿ ਕਾਨੂੰਨ ਉਹਨਾਂ ਨੂੰ ਕੋਈ ਹੱਕ ਦਿੰਦਾ ਹੋਵੇ, ਪਰ ਜੇ ਕੁਦਰਤੀ ਤੌਰ ਤੇ ਗੱਲ ਕੀਤੀ ਜਾਵੇ ਤਾਂ ਹੈ ਤਾਂ ਉਲਟਾ ਨਾ ਕੁਦਰਤ ਦੇ।
ਬਿਲਕੁਲ ਬਿਲਕੁਲ।
ਫਿਰ ਨਾਲੇ ਜਿਹੜੀ ਧਰਤੀ ਦੇ ਉੱਤੇ ਉਹ ਜੋ ਕਰਨਾ ਚਾਹੁੰਦੇ ਸੀ ਨਾ, ਗੁਰੂ ਨਗਰੀ ਆ, ਸ਼ਹੀਦਾਂ ਦੀ ਧਰਤੀ ਆ, ਇੱਥੇ ਯੋਧੇ ਪੈਦਾ ਹੋਏ ਨੇ, ਯੋਧੇ ਹੁੰਦੇ ਨੇ, ਅੱਜ ਵੀ ਯੋਧੇ ਪੈਦਾ ਹੋ ਰਹੇ ਨੇ।
ਇੱਕ ਪਾਸੇ ਗੁਰੂ ਨਗਰੀ ਕਹਿੰਦੇ ਆਪਾਂ।
ਇਸ ਤਰੀਕੇ ਨਾਲ ਨਾਮਰਦ ਵਿਖਾਇਆ ਜਾਣ ਦੀ ਇੱਕ ਕੋਸ਼ਿਸ਼ ਸੀਗੀ। ਤੋ ਅਸੀਂ ਇਸ ਕਰਕੇ ਬੜੀ, ਅਸੀਂ ਵੇਖੋ ਪਹਿਲਾਂ ਸਾਡਾ ਫਰਜ਼ ਸੀ ਪ੍ਰੇਮ ਨਾਲ ਹੀ ਬੇਨਤੀ ਕਰਦੇ ਹਾਂ, ਪਰ ਪ੍ਰੇਮ ਨਾਲ ਬੇਨਤੀ ਕਰਨ ਦੀ ਵੀ ਇੱਕ ਲਿਮਟ ਹੁੰਦੀ ਆ। ਜਿਵੇਂ ਤੁਹਾਨੂੰ ਬੇਨਤੀ ਕੀਤੀ ਵੀ ਜੇ ਉਹ ਇੱਥੇ ਆਉਂਦੇ ਜਾਂ ਜਿੱਦ ਕਰਦੇ ਵੀ ਅਸੀਂ ਆਉਣਾ ਹੀ ਆਉਣਾ, ਪ੍ਰਸ਼ਾਸਨ ਸਾਨੂੰ ਸਿਕਿਉਰਿਟੀ ਦੇਵੇ, ਫਿਰ ਦੌੜਾਂ ਤੁਸੀਂ ਵੇਖਣੀਆਂ ਸੀ ਕਿੱਧਰ ਨੂੰ ਲੱਗਦੀਆਂ ਉਹਨਾਂ ਦੀਆਂ, ਪਰ ਅਸੀਂ ਚਾਹੁੰਦੇ ਨਹੀਂ ਇੱਦਾਂ ਦਾ ਕੁਛ। ਵੇਖੋ ਗੱਲ ਪਤਾ ਕੀ ਆ, ਇਹ ਜਾਣਬੁੱਝ ਕੇ ਕੀਤਾ ਜਾਂਦਾ ਬੜੇ ਪਲਾਨ ਦੇ ਨਾਲ, ਸਾਜ਼ਿਸ਼ ਕਰਕੇ, ਤੇ ਇਹ ਜਗ੍ਹਾ ਚੁਣੀ ਗਈ। ਤੇ ਇੱਥੇ ਜਗ੍ਹਾ ਚੁਣ ਕੇ ਇਹ ਕਰਨ ਦਾ ਕਾਰਨ ਇਹ ਸੀ ਵੀ ਇਹ ਵਿਖਾਉਣਾ ਵੀ ਜਿਹੜੀ ਪੰਜਾਬ ਦੀ ਧਰਤੀ ਆ, ਪੰਜਾਬ ਦੇ ਨੌਜਵਾਨ ਨੇ, ਉਹ ਨਾਮਰਦ ਨੇ। ਪਰ ਇਹ ਨਾਮਰਦ ਨਹੀਂ ਹੈਗੇ, ਇਹ ਯੋਧੇ ਨੇ, ਇਹ ਸ਼ਹੀਦਾਂ ਦੇ ਵਾਰਸ ਨੇ, ਇਹ ਜਾਣਦੇ ਨੇ ਕਿਹੜਾ ਕੰਮ ਕਿੱਦਾਂ ਕਰਨਾ।
ਅੱਛਾ, ਅੱਜ ਜੋ ਇੱਥੇ ਸਮਾਗਮ ਕਰਾਇਆ ਗਿਆ, ਇੱਕ ਜਰਨੈਲ ਨੂੰ ਯਾਦ ਕੀਤਾ ਹਰਬਖਸ਼ ਸਿੰਘ।
ਹਾਂ ਨਹੀਂ, ਇਹ ਬਹੁਤ ਵਧੀਆ ਇਹਨਾਂ ਵੀਰਾਂ ਦਾ ਉਪਰਾਲਾ ਵਾ, ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਬਹੁਤ ਸੋਹਣਾ ਕੀਤਾ। ਚਲੋ ਵੈਸੇ ਅਸੀਂ ਤਾਂ ਪ੍ਰੋਗਰਾਮ ਕੋਈ ਰੱਖਿਆ ਨਹੀਂ ਸੀਗਾ, ਪਰ ਅਸੀਂ ਆਪਣਾ ਚਲੋ ਫਰਜ਼ ਸਮਝਿਆ ਇੱਕ ਵਾਰੀ ਹਾਜ਼ਰੀ ਭਰਨ ਵਾਸਤੇ ਆਏ ਹਾਂ, ਗੇੜਾ ਮਾਰਨ ਆਏ ਹਾਂ, ਤਾਂ ਕਿ ਚਲੋ ਸੰਗਤ ਨੂੰ ਸੀ ਵੀ ਜਾਣਾ ਚਾਹੀਦਾ। ਜੋ ਪ੍ਰੋਗਰਾਮ ਰੱਖਿਆ ਹੁੰਦਾ ਫਿਰ ਇੱਥੇ ਗਿਣਤੀ ਬਹੁਤ ਵੱਡੀ ਹੋਣੀ ਸੀਗੀ। ਜੇ ਇੱਥੇ ਇਹਨਾਂ ਧੱਕੇ ਨਾਲ ਜੇ ਕਰਨਾ ਚਾਹੁੰਦੇ ਜਾਂ ਸਰਕਾਰ ਦੀ ਸ਼ਹਿ ਨਾਲ ਕਰਨਾ ਚਾਹੁੰਦੇ ਤੇ ਸਿੰਘਾਂ ਦੀ ਗਿਣਤੀ ਇੱਥੇ ਬਹੁਤ ਵੱਡੀ ਹੋਣੀ ਸੀ। ਪਰ ਸੰਗਤਾਂ ਨੂੰ ਫਿਰ ਅਸੀਂ ਮਨਾ ਕਰਤਾ ਸੀ ਆਪ ਹੀ ਵੀ ਲੋੜ ਨਹੀਂ ਹੈਗੀ, ਉਹ ਸਾਰੇ ਸ਼ਹਿਰਾਂ ਚੋਂ।
ਪਰ ਅੱਜ ਤੁਸੀਂ ਵੈਸੇ ਹੀ ਦੇਖਣ ਆਏ ਹੋ ਕਿ ਕੱਲ੍ਹ ਨੂੰ ਕੋਈ ਸ਼ਰਾਰਤ ਨਾ ਕਰ ਜਾਏ ਕੱਲ੍ਹ।
ਹਾਂ ਬਿਲਕੁਲ, ਅਸੀਂ ਆਏ ਹਾਂ ਵੀ ਕੱਲ੍ਹ ਨੂੰ ਇਹ ਨਾ ਵੀ ਚਾਰ ਸਟੂਲੇ ਉੱਥੇ ਖਲੋ ਕੇ ਵੀਡੀਓ ਬਣਾ ਕੇ ਪਾ ਜਾਣ ਤੇ ਕਹਿਣ ਮੁੜ ਕੇ ਸਿੰਘ ਆਏ ਨਹੀਂ ਇੱਥੇ।
ਹੂੰ ਹੂੰ ਹੂੰ
ਸੋ ਇਸ ਕਰਕੇ ਆਪਣੀ ਡਿਊਟੀ ਸਮਝ ਕੇ ਆਏ ਹਾਂ। ਬਾਕੀ ਇਹਨਾਂ ਵੀਰਾਂ ਨੂੰ ਸੋਹਣਾ ਉਪਰਾਲਾ ਵਾ, ਜੋ ਵੀ ਦੇਸ਼ ਦੇ ਵਾਸਤੇ ਜਿਨ੍ਹਾਂ ਨੇ ਜੋ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਦੀ ਯਾਦ 'ਚ।
ਨਾਲੇ ਇੱਕ ਸਿੱਖ ਨੂੰ ਯਾਦ ਕੀਤਾ ਜਾ ਰਿਹਾ ਜਿਹਨੇ ਪੰਜਾਬ ਵਾਸਤੇ ਸਭ ਕੁਝ ਕੀਤਾ।
ਹਾਂ ਨਹੀਂ ਬਿਲਕੁਲ ਬਿਲਕੁਲ, ਵੇਖੋ ਜੀ, ਸਿੱਖਾਂ ਦਾ ਯੋਗਦਾਨ ਹਮੇਸ਼ਾ ਹੀ ਬੜਾ ਚੜ੍ਹਦੀ ਕਲਾ ਵਾਲਾ ਰਿਹਾ ਵਾ, ਭਾਵੇਂ ਉਹ ਬਾਰਡਰ ਹੋਣ ਤੇ ਭਾਵੇਂ ਉਹ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ, ਹਮੇਸ਼ਾ ਹੀ ਸਿੱਖਾਂ ਨੇ ਪਹਿਲ ਦੇ ਤਾਂ ਹੁਣ ਵੀ ਬਾਰਡਰਾਂ ਦੇ ਉੱਤੇ ਜੇ 4 ਸ਼ਹੀਦ ਹੁੰਦੇ ਨੇ, 3 ਵਿੱਚੋਂ ਸਿੱਖ ਹੀ ਹੁੰਦੇ ਨੇ। ਸੋ ਇਸ ਕਰਕੇ ਸਿੱਖਾਂ ਨੇ ਹਮੇਸ਼ਾ ਆਪਣੇ ਫਰਜ਼ ਜਿਹੜੇ ਉਹ ਸਮਝੇ ਤੇ ਪੂਰੇ ਕੀਤੇ ਆ।
ਤੇ ਅੱਜ ਜ਼ਰੂਰਤ ਹੈ ਕਿ ਇੱਦਾਂ ਦੇ ਸਮਾਗਮ ਕਰਾਈਏ ਬਜਾਏ ਕਿ ਆਪਾਂ LGBTQ ਵਾਲੇ ਇਸ।
ਉਹ ਗੱਲ ਉਹੀ ਚੀਜ਼ ਆ ਵੀ ਆਪਣੇ ਯੋਧਿਆਂ ਨੂੰ ਯਾਦ ਕਰੋ, ਆਪਣੇ ਸ਼ਹੀਦਾਂ ਨੂੰ ਯਾਦ ਕਰੋ। ਸਾਡੇ ਕੋਲ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵਰਗੇ ਜਿਹੜੀ ਸ਼ਖਸੀਅਤਾਂ ਵਾ, ਯੋਧੇ ਨੇ ਸਾਡੇ ਕੋਲ, ਇੱਥੇ ਤੂਫਾਨ ਸਿੰਘ ਵਰਗੇ ਦਾ ਇਤਿਹਾਸ ਪੜ੍ਹ ਕੇ ਆਪਣੇ ਬੱਚਿਆਂ ਨੂੰ ਦੱਸੀਏ, ਆਪਾਂ ਦੱਸੀਏ ਹਰੀ ਸਿੰਘ ਨਲੂਏ ਦੇ ਵਾਰਸ ਆ, ਬਾਬਾ ਬਘੇਲ ਸਿੰਘ ਦੱਸੀਏ ਨਾ।
ਬਾਬਾ ਬਘੇਲ ਸਿੰਘ ਹੋਣਾ ਬਾਰੇ ਦੱਸ,
ਸਾਡੇ ਹੁਣ ਜਿਹੜੇ ਮੌਜੂਦਾ ਸਮੇਂ 'ਚ ਇਸ ਦੌਰ 'ਚ ਸ਼ਹੀਦ ਹੋਏ ਨੇ ਸਾਡੇ, ਉਹ ਦੱਸੀਏ ਕੌਣ ਨੇ, ਕਿਵੇਂ ਉਹਨਾਂ ਨੇ ਆਪਣਾ ਹੱਕਾਂ ਵਾਸਤੇ ਜਿਹੜਾ ਕੀਤਾ।
ਉਹਨਾਂ ਚੰਗਾ ਸੁਨੇਹਾ ਦਿੱਤਾ ਜਾਵੇ ਨਾ।
ਚੰਗਾ ਇਹ ਨਾ ਵਿਖਾਇਆ ਜਾਵੇ ਕਿ ਪੰਜਾਬ ਦੀ ਨੌਜਵਾਨੀ ਖੁਸਰੇ ਨੇ, ਪੰਜਾਬ ਦੇ ਜਿਹੜੇ ਬੱਚੇ ਨੇ ਉਹ ਇੱਥੇ ਨੰਗੇ ਹੋ ਕੇ ਨੱਚਦੇ ਫਿਰਨ, ਤਾਂ ਸ਼ੋਭਦੇ ਨਹੀਂ ਹੈਗੇ ਨਾ ਦਸਤਾਰਾਂ ਸਿਰਾਂ ਤੇ ਬੰਨ੍ਹ ਕੇ।
ਹੂੰ ਹੂੰ
ਦਸਤਾਰਾਂ ਲਾਹੁਣੀਆਂ ਚਾਹੀਦੀਆਂ ਇਹਨਾਂ ਦੀਆਂ। ਪਹਿਲੀ ਗੱਲ ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਆਇਡੈਂਟੀਫਾਈਡ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਦਸਤਾਰਾਂ ਬੰਨ੍ਹ ਕੇ ਕੁਛ ਕਰ ਰਹੇ ਨੇ ਉਹਨਾਂ ਨਾਲ ਮਿਲੀਏ, ਬੈਠੀਏ, ਕਾਉਂਸਲਿੰਗ ਕਰੀਏ, ਸਮਝਾਈਏ।
ਹੂੰ
ਜੇ ਉਹਨਾਂ ਨੇ ਇਹੋ ਕੰਜਰਖਾਨਾ ਕਰਨਾ, ਦਸਤਾਰਾਂ ਲਾਹ ਦੇਣ, ਫਿਰ ਲਾ ਕੇ ਦਸਤਾਰਾਂ ਸਾਡੇ ਕੋਲ ਜੋ ਮਰਜ਼ੀ ਕਰਨ।
ਹੂੰ ਹੂੰ
ਦਸਤਾਰਾਂ ਬੰਨ੍ਹ ਕੇ ਸਿੱਖੀ ਪਹਿਰਾਵੇ ਦੇ ਵਿੱਚ ਕੰਜਰਖਾਨਾ ਨਹੀਂ ਕਰਨ ਦੇਣਾ ਸੀ।
ਤੇ ਅੱਜ ਤੁਸੀਂ ਇੱਥੇ ਗੇੜਾ ਮਾਰਨ ਆਏ ਕਿ ਕੱਲ੍ਹ ਨੂੰ ਕੋਈ, ਬਿਲਕੁਲ, ਕਿਉਂਕਿ ਤੁਸੀਂ ਕਾਲ ਦਿੱਤੀ ਸੀ,
ਹਾਂਜੀ, ਵੇਖੋ ਸਾਡਾ ਫਰਜ਼ ਬਣਦਾ, ਅਸੀਂ ਸੇਵਾਦਾਰ ਹਾਂ, ਸੇਵਾਦਾਰ ਹੋਣ ਦੇ ਨਾਤੇ ਅਸੀਂ ਕਾਲ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਚਲੋ ਇਹਨਾਂ ਨੇ ਵੀਰਾਂ ਨੇ ਪ੍ਰੋਗਰਾਮ ਇਹ ਵੀ ਰੱਖਿਆ, ਉਹ ਵੀ ਸੰਗਤ ਦੇ ਵੱਲੋਂ ਹੁਕਮ ਸੀਗਾ ਵੀ ਇੱਕ ਵਾਰੀ ਤੁਸੀਂ ਜਾਇਓ ਜ਼ਰੂਰ।
ਕਿਉਂਕਿ ਐਵੇਂ ਕੋਈ ਵੀਡੀਓ ਨਾ ਬਣਾ ਦੇਵੇ।
ਵੇਖੋ ਸ਼ਰਾਰਤ ਕੋਈ ਵੀ ਜਿਵੇਂ ਉਹ ਸ਼ਿਵ ਸੈਨਾ ਨਹੀਂ ਕਰਦੇ ਹੁੰਦੇ ਵੀ ਅੰਦਰ ਜੇ ਵੜ ਕੇ ਪੁਤਲਾ ਫੂਕ ਦਿੰਦੇ ਹੁੰਦੇ ਆ ਤੇ ਬਾਅਦ ਚ ਆਉਂਦੇ ਹੁੰਦੇ ਨਹੀਂ, ਸੋ ਇਹ ਵੀ ਉਹਨਾਂ ਵਰਗੇ ਹੀ ਨੇ ਨਾ, ਕਹਿ ਕੇ ਭੱਜਣ ਵਾਲੇ।
ਹੂੰ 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 ਸ਼ੁਕਰੀਆ ਜੀ।